ਸਤਿ ਸ੍ਰੀ ਅਕਾਲ। ਅੱਜ ਬਹੁਤ ਹੀ ਜਿਹੜੀ ਸੁੰਦਰ ਅੱਜ ਕੋਠੀ ਤੁਹਾਡੇ ਲਈ ਲੈ ਕੇ ਆਏ ਆ, ਜਿਹੜੀ ਬਹੁਤ ਹੀ ਸੁੰਦਰ ਬਣੀ ਹੋਈ ਹੈ। ਜੇ ਗੱਲ ਕਰੀਏ, ਜਿਹੜਾ ਸੈਕਟਰ ਹੈ, 126 ਸੈਕਟਰ ਹੈ ਤੇ ਜੇ ਅਗਰ ਆਪਾਂ ਚੰਡੀਗੜ੍ਹ ਹਾਈਵੇ ਦੀ ਗੱਲ ਕਰੀਏ ਤਾਂ ਇੱਥੋਂ ਸਿਰਫ 400 ਮੀਟਰ ਤੇ ਚੰਡੀਗੜ੍ਹ ਹਾਈਵੇ ਹੈ, ਨਿੱਝਰ ਰੋਡ ਦੇ ਉੱਪਰ ਇਹ ਹੈਗਾ ਵਾ। ਜਿਹੜਾ ਇਹ 126 ਸੈਕਟਰ ਹੈ, ਇਹ ਮੋਹਾਲੀ ਦੇ ਵਿੱਚ ਪੈਂਦਾ ਵਾ। ਤੇ ਆਓ ਆਪਾਂ, ਤੁਸੀਂ ਜਿਹੜਾ ਐਲੀਵੇਸ਼ਨ ਉਹ ਕੈਮਰੇ ਰਾਹੀਂ ਦੇਖ ਹੀ ਰਹੇ ਆ, ਆਓ ਆਪਾਂ ਅੰਦਰ ਦੇਖੀਏ ਇਹਦੇ ਕੀ ਕੀ ਬਣਿਆ ਹੋਇਆ। ਅੱਜ ਤੁਹਾਨੂੰ ਅੰਦਰ ਲੈ ਚੱਲੀਏ। ਇੱਥੋਂ ਜੇ ਆਪਾਂ ਐਂਟਰ ਕਰਦੇ ਹਾਂ ਤਾਂ ਇਹਦੇ ਦੋ ਗੇਟ ਨੇ, ਇੱਕ ਵੱਡਾ ਗੱਡੀ ਖੜਾਉਣ ਲਈ ਤੇ ਇੱਕ ਛੋਟਾ ਗੇਟ ਜਿਹੜਾ ਆਪਾਂ ਐਂਟਰ ਕਰ ਰਹੇ ਹਾਂ। ਜੇ ਐਂਟਰ ਕਰਦੇ ਹਾਂ ਸਾਰ ਦੇਖੀਏ ਵੀ ਜਿਹੜਾ ਇਹ ਕਾਰ ਪਾਰਕਿੰਗ ਲਈ ਬਹੁਤ ਜਿਹੜੀ ਸਪੇਸ ਹੈ, ਵੱਡੀ ਤੋਂ ਵੱਡੀ ਗੱਡੀ ਆਪਾਂ ਅੰਦਰ ਲਾ ਸਕਦੇ ਹਾਂ। ਤੇ ਆਪਾਂ ਇੱਥੋਂ ਐਂਟਰ ਹੋ ਰਹੇ ਹਾਂ। ਜੇ ਗੇਟਾਂ ਦੀ ਗੱਲ ਕਰੀਏ ਤਾਂ ਇਹਨਾਂ ਨੇ ਸਾਲ ਪਹਿਲਾਂ ਲੱਕੜ ਲਿਆ ਕੇ ਸੁਕਾ ਕੇ, ਜਿਹੜੀ ਸਾਗਵਾਨ ਦੀ ਲੱਕੜ ਹੁੰਦੀ ਹੈ, ਜਿਹਨੂੰ ਕੀੜਾ ਨਹੀਂ ਲੱਗਦਾ ਤੇ ਜਿਹਦੀ ਲਾਈਫ ਬਹੁਤ ਹੁੰਦੀ ਹੈ ਸਾਗਵਾਨ ਦੀ ਲੱਕੜ, ਉਹ ਇਹਨਾਂ ਨੇ ਲਾਈ ਹੋਈ ਹੈ। ਬੜੀ ਰੂਹ ਦੇ ਨਾਲ ਕੋਠੀ ਦਾ ਜਿਹੜਾ ਸਾਰਾ ਕੰਮ ਕਰਿਆ। ਜਿਹੜਾ ਹਾਲ ਹੈ, ਇਹ ਬਹੁਤ ਸਪੇਸ ਵਾਈਜ਼ ਹੈ। ਜੇ ਉੱਪਰ ਦੀ ਗੱਲ ਕਰੀਏ, ਡਾਊਨ ਸੀਲਿੰਗ ਇੰਨੀ ਪਿਆਰੀ ਹੈ ਕਿ ਬਹੁਤ ਮਨ ਲੱਗਦਾ। ਤੇ ਇੱਧਰ ਜੇ LED panel ਦੀ ਗੱਲ ਕਰੀਏ ਤਾਂ ਬਹੁਤ ਸੁੰਦਰ ਜਿਹੜਾ ਹਾਲ ਲਈ ਇਹਨਾਂ ਨੇ ਪੈਨਲ ਲਾਇਆ ਹੋਇਆ। ਤੇ ਇੱਧਰ ਜੇ ਕਿਚਨ ਦੀ ਗੱਲ ਕਰਦੇ ਆ ਤਾਂ ਕਿਚਨ ਦੇ ਵਿੱਚ ਵੀ ਹਰ ਇੱਕ ਤਰ੍ਹਾਂ ਦੀ ਸਹੂਲਤ, ਜਿਹੜੀ ਸਪੇਸ ਆ ਉਹ ਬਹੁਤ ਵੱਡਾ ਜਿਹੜਾ ਕਿਚਨ ਹੈ। ਉੱਪਰ ਜਿਹੜੀ ਡਾਊਨ ਸੀਲਿੰਗ ਉਹ ਕਿਚਨ ਦੇ ਵਿੱਚ ਵੀ ਹੋਈ ਵੀ ਹੈ। ਜਿਹੜੀ ਅੱਜ ਕੱਲ ਮਾਡਰਨ ਜਿਹੜੇ ਬਣਦੇ ਆ, ਕਿਚਨ ਦੇ ਵਿੱਚ ਕੰਮ ਹੁੰਦਾ ਹੈ, ਬਹੁਤ ਸੁੰਦਰ ਜਿਹੜਾ ਕੱਲੀ ਕੱਲੀ ਚੀਜ਼ ਬੜੀ ਜਿਹੜੀ ਸੁੰਦਰ ਹੈ ਉਹ ਲਾਈ ਹੋਈ ਹੈ ਇਹਨਾਂ ਨੇ। ਤੇ ਜੇਕਰ ਆਪਾਂ ਫਸਟ ਰੂਮ ਦੀ ਗੱਲ ਕਰੀਏ ਤਾਂ ਇੱਧਰ ਜਿਹੜਾ ਇਹ ਫਸਟ ਰੂਮ ਆ ਗਿਆ। ਜੇ ਫਸਟ ਰੂਮ ਦੀ ਗੱਲ ਕਰੀਏ ਤਾਂ ਰੂਮ ਇੰਨੇ ਸਪੇਸ ਵਾਈਜ਼ ਹੈ, ਇੰਨੇ ਖੁੱਲੇ ਡੁੱਲੇ ਹੈ ਵੀ ਬਹੁਤ ਹੀ ਸੁੰਦਰ ਹੈ। ਜੇ ਅਗਰ ਗੱਲ ਕਰੀਏ ਕੱਪਬੋਰਡਾਂ ਦੀ, ਜਿਹੜੇ ਕੱਪਬੋਰਡ ਆ ਉਹ ਬੜੇ ਸੁੰਦਰ ਹੈ ਤੇ ਉੱਪਰ ਤੱਕ ਜਿਹੜੇ ਕੰਪਲੀਟ ਨੇ ਇਹ ਸਾਰੇ। ਤੇ ਜੇ LED panel ਦੀ ਗੱਲ ਕਰੀਏ ਤਾਂ ਰੂਮ ਦੇ ਵਿੱਚ ਬਹੁਤ ਸੁੰਦਰ LED panel ਹੈ। ਤੇ ਜੇ ਵਾਸ਼ਰੂਮ ਦੀ ਗੱਲ ਕਰੀਏ, ਕੈਮਰਾਮੈਨ ਇੱਕ ਵਾਰੀ ਤੁਹਾਨੂੰ ਜਿਹੜਾ ਵਾਸ਼ਰੂਮ ਆ ਉਹ ਅੰਦਰੋਂ ਦਿਖਾਉਂਦਾ। ਬਹੁਤ ਖੁੱਲੇ ਡੁੱਲੇ ਆ, ਜਿਹੜੀ ਸ਼ਹਿਰਾਂ ਦੀ ਫਿਟਿੰਗ ਹੁੰਦੀ ਹੈ ਅੱਜ ਕੱਲ, ਉਹ ਇਹਨਾਂ ਦੇ ਵਿੱਚ ਹੋਣੀ ਹੈ। ਜੇ ਬੈੱਡ ਦੀ ਗੱਲ ਕਰੀਏ, ਇੱਕ ਵਾਰੀ ਕੈਮਰਾਮੈਨ ਫਿਰ ਬੈੱਡ, ਇਹ ਬੈੱਡ ਆਪ ਤਿਆਰ ਕਰਾਏ ਹੋਏ ਆ। ਜਿੱਦਾਂ ਸਾਗਵਾਨ ਦੀ ਲੱਕੜ ਲਾ ਕੇ ਬੈੱਡ ਜਿਹੜੇ ਉਹ ਆਪ ਸਾਰੇ ਇੱਥੇ ਤਿਆਰ ਕਰੇ ਆ, ਬੈੱਡ ਵਿੱਚ ਲੱਗੇ ਲਗਾਏ ਮਿਲਣਗੇ। ਜੇ ਵਾਸ਼ਿੰਗ ਏਰੀਆ ਦੀ ਗੱਲ ਕਰੀਏ ਤਾਂ ਜਿਹੜਾ ਵਾਸ਼ਿੰਗ ਏਰੀਆ ਉਹ ਬਹੁਤ ਸੁੰਦਰ ਤੇ ਬਹੁਤ ਸਪੇਸ ਵਾਈਜ਼ ਹੈ। ਜੇਕਰ ਆਪਾਂ ਨੈਕਸਟ ਰੂਮ ਦੀ ਗੱਲ ਕਰੀਏ ਤਾਂ ਆਪਾਂ ਇੱਧਰੋਂ ਵੀ ਐਂਟਰ ਹੋ ਸਕਦੇ ਹਾਂ। ਆਪਾਂ ਸੈਕੰਡ ਰੂਮ ਦੇ ਵਿੱਚ ਜਾ ਰਹੇ ਹਾਂ।
ਜੇ ਸੈਕੰਡ ਰੂਮ ਦੀ ਗੱਲ ਕਰੀਏ, ਜਿਹੜਾ ਬੈੱਡ ਹੈ ਉਹ ਜਿਹੜੀ ਆਲੇ ਦੁਆਲੇ ਡਿਜ਼ਾਈਨਿੰਗ ਹੈ ਇੰਨੀ ਸੁੰਦਰ ਕੀਤੀ ਹੋਈ ਹੈ ਕਿ ਬਹੁਤ ਹੀ ਵਧੀਆ ਹੈ। ਔਰ ਇਹ ਵੀ ਜਿਹੜਾ LED panel ਹੈ ਬਹੁਤ ਸੁੰਦਰ ਬਣਿਆ ਹੋਇਆ। ਜੇ ਲਾਈਟ ਦੀ ਗੱਲ ਕਰੀਏ ਤਾਂ ਬਹੁਤ ਸੁੰਦਰ ਹੈ ਤੇ ਜਿਹੜਾ ਕਪਬੋਰਡ ਇੱਥੇ ਵੀ ਪੂਰਾ ਵਧੀਆ। ਜੇ ਵਾਸ਼ਰੂਮ ਦੀ ਗੱਲ ਕਰੀਏ, ਕੈਮਰਾਮੈਨ ਵਾਸ਼ਰੂਮ ਵੀ ਤੁਹਾਨੂੰ ਦਿਖਾਉਂਦੇ ਆ ਵੀ ਬਹੁਤ ਵੱਡੇ ਤੇ ਖੁੱਲੇ ਡੁੱਲੇ ਵਾਸ਼ਰੂਮ ਹੈ। ਆਓ ਆਪਾਂ ਹੁਣ ਤੁਹਾਨੂੰ ਉੱਪਰ ਲੈ ਚੱਲੀਏ। ਇੱਕ ਚੀਜ਼ ਹੋਰ ਦਿਖਾਉਣ ਵਾਲੀ ਰਹਿ ਗਈ, ਜੇ ਦੋ ਰੂਮ ਨੇ ਥੱਲੇ ਤਾਂ ਉਹਨਾਂ ਨਾਲ ਅਟੈਚ ਨੇ ਵਾਸ਼ਰੂਮ, ਪਰ ਜਿਹੜੇ ਕਿਚਨ ਵਾਲੇ ਆ ਜਾਂ ਲੋਬੀ ਵਾਲੇ ਆ, ਹਾਲ ਵਾਲੇ ਆ, ਡਰਾਇੰਗ ਰੂਮ ਵਾਲੇ ਆ, ਉਹਨਾਂ ਲਈ ਜਿਹੜਾ ਕਿਚਨ ਹੈ ਇਹ ਬਣਾ ਦਿੱਤਾ, ਮਤਲਬ ਕਿ ਜਿਹੜਾ ਕਿਚਨ ਦੇ ਨਾਲ ਵਾਸ਼ਰੂਮ ਬਣਾ ਦਿੱਤਾ ਤੇ ਹਾਲ ਵਾਲੇ, ਕਿਚਨ ਵਾਲੇ ਜਿਹੜੇ ਬਾਹਰੋਂ ਬਾਹਰ ਆ ਉਹ ਜਿਹੜੇ ਆਹ ਯੂਜ਼ ਕਰ ਸਕਦੇ ਆ। ਆਓ ਆਪਾਂ ਉੱਪਰ ਲੈ ਚੱਲੀਏ ਤੁਹਾਨੂੰ। ਆਪਾਂ ਉੱਪਰ ਜਾਈਏ, ਜੇ ਪੱਥਰ ਵਗੈਰਾ ਬਹੁਤ ਸੁੰਦਰ ਲੱਗਿਆ ਵਾ, ਬੜਾ ਕੰਪਲੀਟ ਕੰਮ ਹੋਇਆ ਵਾ। ਜੇ ਅਗਰ ਸਟੀਲ ਦੀ ਗ੍ਰਿਲ ਦੀ ਗੱਲ ਕਰੀਏ ਤਾਂ ਬਹੁਤ ਹਾਰਡ ਤੇ ਚੰਗੀ, ਜਿੱਦਾਂ ਮਟੀਰੀਅਲ ਵਾਈਜ਼ ਇਹਨਾਂ ਨੇ ਕੋਈ ਕੰਪਰੋਮਾਈਜ਼ ਨਹੀਂ ਕੀਤਾ, ਬੜਾ ਰੂਹ ਲਾ ਕੇ ਜਿਹੜੀ ਇਹ ਕੋਠੀ ਬਣਾਈ ਹੈ। ਜੇ ਅਗਰ ਆਪਾਂ ਆਲੇ ਦੁਆਲੇ ਦੀ ਵੀ ਗੱਲ ਕਰੀਏ, ਕੋਠੀ ਉੱਪਰ ਦਿਖਾਉਣ ਤੋਂ ਪਹਿਲਾਂ ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰੀ ਜਿਹੜਾ ਆਲਾ ਦੁਆਲਾ ਵੀ ਆ ਉਹ ਵੀ ਦਿਖਾਵੇ ਉੱਪਰੋਂ। ਬੜਾ ਸੁੰਦਰ ਜਿਹੜਾ ਬੜੀਆਂ ਵਧੀਆ ਵਧੀਆ ਕੋਠੀਆਂ ਬਣੀਆਂ ਹੋਈਆਂ ਨੇ ਤੇ ਗਲੀਆਂ 30 ਫੁੱਟ ਬਹੁਤ ਚੌੜੀਆਂ ਨੇ। ਤੇ ਇੱਧਰ ਆਪਾਂ ਉੱਪਰ ਐਂਟਰ ਹੋ ਰਹੇ ਹਾਂ। ਉੱਪਰ ਐਂਟਰ ਹੁੰਦਿਆਂ ਸਾਰ ਜੇ ਅਗਰ ਆਪਾਂ ਇੱਧਰ ਚੱਲੀਏ ਤਾਂ ਬੜਾ ਸੋਹਣਾ ਇਹਨਾਂ ਨੇ ਇਹ ਰੂਮ ਬਣਾਇਆ ਹੋਇਆ ਉੱਪਰ। ਰੂਮ ਦੇ ਨਾਲ ਇਹ ਵਾਸ਼ਰੂਮ ਹੈ ਅਟੈਚ, ਕੈਮਰਾਮੈਨ ਤੁਹਾਨੂੰ ਦਿਖਾ ਰਹੇ ਆ। ਤੇ ਆਓ ਆਪਾਂ ਅੱਗੇ ਲੈ ਚੱਲੀਏ ਤੁਹਾਨੂੰ। ਤੇ ਉੱਪਰ ਜੇ ਕਿਚਨ ਦੀ ਗੱਲ ਕਰੀਏ ਤਾਂ ਉੱਪਰ ਇਹਨਾਂ ਨੇ ਕਿਚਨ ਵੀ ਬਣਾਇਆ। ਜਿਹੜਾ ਹਾਲ ਹੈ ਉਹ ਸਾਰਾ ਜਿਹੜਾ ਡਾਊਨ ਸੀਲਿੰਗ ਤੱਕ ਲੈ ਕੇ ਜਿਹੜਾ ਹਾਲ ਹੈ ਇਹ ਉੱਪਰ ਬਹੁਤ ਵੱਡਾ ਬਣਾਇਆ ਹੋਇਆ ਵਾ ਹਾਲ। ਤੇ ਇੱਧਰ ਜੇ ਪਿੱਛੇ ਦੀ ਗੱਲ ਕਰੀਏ ਵੀ ਪਿੱਛੇ ਵੀ ਜਿਹੜਾ ਇਹ ਜਿੱਦਾਂ ਥੱਲੇ ਦੋ ਰੂਮ ਬਣੇ ਆ, ਉਹ ਜਿਹੜਾ ਵਿਹੜਾ ਹੈ ਇਹ ਬਹੁਤ ਹੈ, ਇਹਨਾਂ ਨੇ ਵੈਂਟੀਲੇਸ਼ਨ ਲਈ ਆ ਜਗ੍ਹਾ ਵੀ ਛੱਡੀ ਆ। ਤਾਂ ਉੱਪਰ ਜਿਹੜਾ ਵਿਹੜਾ ਹੈ ਉਹ ਬਹੁਤ ਵਧੀਆ ਹੈ। ਆਪਾਂ ਆਓ ਸਿਰੇ ਤੱਕ ਜਾ ਕੇ ਆਈਏ, ਮੌਮਟੀ ਤੱਕ ਤੁਹਾਨੂੰ ਦਿਖਾ ਕੇ ਆਈਏ ਕੋਠੀ। ਆਪਾਂ ਜੇ ਹੋਰ ਉੱਪਰ ਚੱਲਦੇ ਆਂ ਤਾਂ ਸੇਮ ਜਿੱਦਾਂ ਕੰਮ ਹੈ ਉਹ ਸਾਰਾ ਵਰਕ ਬਹੁਤ ਸੋਹਣਾ ਹੋਇਆ ਵਾ।
ਤੇ ਜੇ ਅਗਰ ਆਪਾਂ ਲਾਸਟ ਦੀ ਗੱਲ ਕਰਦੇ ਹਾਂ, ਇੱਥੇ ਆਪਾਂ ਲਾਸਟ ਤੋਂ ਵੀ ਜਿਹੜਾ ਹੈਗਾ ਹੈ, ਇਹ ਜਿਹੜਾ ਇੱਥੇ ਬਹੁਤ ਸੁੰਦਰ ਜਿਹੜਾ ਵਿਊ ਹੈਗਾ ਵਾ ਲਾਸਟ। ਤੇ ਇਹ ਜਿਹੜੀ ਆ ਗਈ ਮੋਮਟੀ, ਜਿਹੜੀ ਉੱਪਰ ਵੀ ਸਾਰਾ ਖੁੱਲੀ ਡੁੱਲੀ ਆ ਗਈ। ਤੇ ਇੱਧਰ ਬਾਹਰ ਇਹ ਆਪਾਂ ਆ ਗਏ ਓਪਨ। ਓਪਨ ਵੀ ਇੱਥੇ ਗੱਲ ਕਰਾਂ ਤਾਂ ਜਿਹੜਾ ਸ਼ੈੱਡ ਹੈ ਉਹ ਬਹੁਤ ਸੁੰਦਰ ਜਿਹੜਾ ਮਹਿੰਗਾ ਸ਼ੈੱਡ ਪੈ ਰਿਹਾ, ਉਹ ਵੀ ਇਹਨਾਂ ਨੇ ਆਰਡਰ ਦਿੱਤਾ ਹੋਇਆ ਵਾ, ਮਤਲਬ ਕਿ ਸ਼ੈੱਡ ਪੈਂਦਾ। ਉੱਪਰ ਵੀ ਬਹੁਤ ਸਪੇਸ ਵਾ ਸਾਰਾ ਜਿਹੜਾ ਹੈਗਾ ਬਾਈ ਉਹ ਖੁੱਲਾ ਡੁੱਲਾ ਵਾ, ਵੀ ਕਿਤੇ ਵੀ ਜਿਹੜਾ ਕੰਮ ਹੈ ਉਹ ਕੋਈ ਛੱਡਿਆ ਵਾ ਨਹੀਂ, ਕਿਉਂਕਿ ਹਰ ਇੱਕ ਕੰਮ ਜਿਹੜਾ ਹੈਗਾ ਉਹ ਕੰਪਲੀਟ ਕੀਤਾ ਹੋਇਆ ਵਾ। ਤੇ ਜੇ ਸੁੰਦਰ ਕੋਠੀ ਦੇ ਮਾਲਕ ਬਣਨਾ ਤੁਸੀਂ, ਜਿਹੜੀ ਬਹੁਤ ਹੀ ਲਗਜ਼ਰੀ ਬਣੀ ਹੋਈ ਕੋਠੀ ਦੇ ਮਾਲਕ ਬਣਨਾ, ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰਕੇ ਸਾਡੇ ਨਾਲ ਇਹ ਕੋਠੀ ਦੇ ਤੁਸੀਂ ਮਾਲਕ ਬਣ ਸਕਦੇ ਹੋ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।